ਔਰ ਇਹ ਜਿੱਤ ਜਿਹੜੀ ਆ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਕੀ ਹੈਗਾ ਮੇਰੀ ਜਿੱਤ 'ਚ ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕੱਕੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲੋ ਡੇਰਾ ਪਾਪਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬਨ ਬਹੁਤਾਂ ਜਿਤਾ ਕੇ ਬਹੁਤ ਤੁਹਾਡੀ ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਉਹ ਬੜੀ ਬੁਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਦੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਇਹਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਮੁਕਾ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈنس ਆ ਇੱਕ ਸੱਚ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅንስ ਸੀਗਾ ਇੰਟਰਨਲ ਅਲਾਈਅንስ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜਿਹੜਾ ਉਹਦੇ ਬਿਆਨ ਨੂੰ ਕਿਦਾ ਵੇਖ ਦਿਓ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜੀ ਮੇਰੀ ਕਿੱਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਢੀ ਵੇਖੋ Chief Minister ਹੋਣਾ ਹੁਣ ਆਪਾਂ ਥੋੜੀ ਜਿਹੀ ਨਾ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਕਿਵੇਂ ਜਿਹਦੇ ਜਿੱਥੇ ਰੋਕੀਆਂ ਕੋਈ ਗਰੰਟਾ ਗਰੰਟਾ ਰੋਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੋਕੇ ਨੇ ਉਹਨਾਂ ਨੂੰ ਕੇ ਜਾਣਾ ਜਿਹੜੇ ਗੁਰਦਾਸਪੁਰ ਦੀ ਤਨ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਹਮਤबाजी ਕਰਨੀ ਜਾਂ ਟ੍ਰਿਕਰ ਬਾਜ਼ੀ ਕਰਨੀ ਜਾਂ ਜੁਮਲੇ ਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ 'ਚ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੇ ਤੁਸੀਂ ਐਮਪੀ ਬਣ ਕੇ ਗਏ ਹੋ ਬਿਲਕੁਲ ਬਿਲਕੁਲ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਜੀ ਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫਿਰ ਨਾ ਕਿਸੇ ਮੁੜ ਕੇ ਉਸ ਦੌਰ 'ਚ ਚਲਾ ਜਾਏ ਇਹ ਏਜੰਸੀਆਂ ਜਾ ਹੋਰ ਨਾ ਨੇ ਜਿਹੜੀ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣੇ ਚਾਹੀਦਾ ਪੰਜਾਬ ਤੇ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਇਹ ਬਰਕਰਾਰ ਰਹਿਣੀ ਚਾਹੀਦੀ ਹੈ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਸ਼ਕਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਹੈ ਮੇਰੀ ਬਾਰੀ ਇਹਨਾਂ ਲੋਕਾਂ ਦੇ ਨਾ ਦੇਖਦੇ ਆਲਾਇੰਸ ਦੀ ਗਵਰਨਮੈਂਟ ਪੜੇਗੀ ਤੋ ਹੈ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਹਿੰਦੁਸਤਾਨ ਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਚ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਲਾਈਨਸ ਆ ਇੰਡੀਆ ਬਲੌਕ ਆ ਉਹਦੇ ਫੇਵਰ ਚ ਪਾਈਏ ਕਿ ਉਹਨਾਂ ਨੇ ਇਹ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਬੜੀ ਜ਼ਰੂਰੀ ਸੀ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ 1 1 ਮਿਸ਼ਨ 1 ਇਲੈਕਸ਼ਨ 1 ਦਾ ਮਤਲਬ ਤੇ ਤਿੰਨ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਤੋਂ 3 ਸਾਲ ਨਿਕਲ ਜਾਣਾ ਸੀ ਇਸ ਕਰਕੇ ਦੇਸ਼ ਬਚਿਆ ਤੇ ਦੇਸ਼ ਬਚਾਵਾਂਗੇ ਅਕਾਲੀ ਦਲ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾ ਦੇਖਦੇ ਹੋ ਅਕਾਲੀ ਦਲ ਨੂੰ ਜੋ ਫੈਸਲਾ ਦਿੱਤਾ ਵਾਹ ਵਾਹ ਅਕਾਲੀ ਦਲ ਜਿਹੜਾ ਉਹ ਆਪਣਾ ਬੇਸ ਕਵਾ ਬੈਠਾ ਔਰ ਮੇਰੇ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਜੋ ਵਿਕਰਮਜੀਤ ਜਿਹਨੇ ਆਪਣੀ ਭੈਣ ਦਾ ਘਰ ਵੀ ਜਿਹਦਾ ਉਹਦਾ ਜੀਜਾ ਜਿਹੜਾ ਕਾਲੀ ਦਲ ਦਾ ਪ੍ਰਧਾਨ ਸੀ ਜਿਹੜਾ ਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਬਿਕਰਮ ਮਜੀਠੀ ਆ ਪਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਮੇਰੇ ਉਹਨਾਂ ਦੇ ਪਰਿਵਾਰ ਨੇ ਸਿੱਖਾ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀ ਆ ਪੰਜਾਬ ਵਿਰੋਧੀ ਆ ਸਿੱਖ ਵਿਰੋਧੀ ਆ ਭਾਜਪਾ ਨੂੰ ਕੋਈ ਵੀ ਸੀਟ ਨਹੀਂ ਮਿਲੇਗੀ ਜੀ ਥੋੜਾ ਰਹਿ ਗਈ ਤੇ ਪਹਿਲਾਂ ਕਿਹੜੀ ਮਿਲਦੀ ਸੀ ਤੁਹਾਡੇ ਬਟਾਲੇ ਚੋ ਤੁਹਾਡਾ ਹੀ ਜਿਹੜਾ ਇਹ ਜਿਹੜਾ ਬੜੀ ਕਹਿੰਦਾ ਸੀ ਗੱਲਾਂ ਮਾਰ ਰਿਹਾ ਉਹ ਆਪਣੇ ਵਾਰ ਚੋਂ 98 ਵੋਟਾਂ ਤੇ ਹਾਰ ਗਿਆ ਹਾਰ ਗਿਆ ਪੀ ਕਾਮਾਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀ ਸਰਵੇਰੇ ਵਿੱਚ ਦਾ 400 ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਦਿੰਦੇ ਸੀ ਗੁਰਦਾਸਪੁਰ ਦੀ ਜਿਹੜੀ ਟਕਾ ਕੇ ਹਰਾਈ ਆ ਇਹ ਕਰਕੇ ਤਗੜੇ ਹੋ ਤੁਹਾਡਾ ਬਹੁਤ ਧੰਨਵਾਦ ਪ੍ਰੈਸ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਬਟਾਲੇ ਚ ਬਹੁਤ ਫੇਰ ਔਰ ਬੜੀ ਵਧੀਆ ਤਰੀਕੇ ਦੇ ਨਾਲ ਤੁਸੀਂ ਜਰਨਲਿਜ਼ਮ ਕੀਤੀ ਆ ਉਹਨੂੰ ਇਹ ਬਾਇਸ ਜਿਹੜੀ ਕਿਸੇ ਵੀ ਚੈਨਲ ਦੇ ਬਾਇਸ ਨਹੀਂ ਕੀਤੀ ਕਿਸੇ ਸਰਕਾਰੀ ਫੇਵਰ ਚ ਨਹੀਂ ਕੀਤੀ ਜੋ ਇੱਕ ਐਕਟਿਵ ਫੈਕਚਰ ਪੋਜੀਸ਼ਨ ਸੀ ਉਹ ਤੁਸੀਂ ਲੋਕਾਂ ਚ ਲਿਆਂਦੀ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ